ਸਤਿ ਸ਼੍ਰੀ ਅਕਾਲ। ਮਾਈਗ੍ਰੇਸ਼ਨ ਪੋਡਕਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਇਸ ਪੋਡਕਾਸਟ ਵਿੱਚ ਮੇਰੇ ਨਾਲ ਰਹਿਣਗੇ ਪ੍ਰੀਤੀ ਕੌਰ ਜੀ, ਜਿਹੜੇ ਕਿ ਕੌਰ ਮਾਈਗ੍ਰੇਸ਼ਨ ਦੇ ਪ੍ਰਿੰਸੀਪਲ ਸੋਲਿਸਿਟਰ ਹਨ। ਤੇ ਬਹੁਤ ਹੀ ਖੁਸ਼ਖਬਰੀ ਨਾਲ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੌਰ ਮਾਈਗ੍ਰੇਸ਼ਨ ਹੁਣ ਇੱਕ ਇਨਕੋਰਪੋਰੇਟਿਡ ਲੀਗਲ ਪ੍ਰੈਕਟਿਸ ਹੈ। ਤੇ ਸਾਰਿਆਂ ਤੋਂ ਪਹਿਲਾਂ ਮੁਬਾਰਕਬਾਦ ਦਿੰਦੇ ਹਾਂ ਪ੍ਰੀਤੀ ਜੀ ਨੂੰ ਤੇ welcome ਕਰਦੇ ਹਾਂ। ਪ੍ਰੀਤੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you Shama ji. We are also very happy ਕਿ ਇੰਨੇ ਟਾਈਮ ਬਾਅਦ ਅਸੀਂ ਇਨਕੋਰਪੋਰੇਟਡ ਲੀਗਲ ਪ੍ਰੈਕਟਿਸ ਬਣੇ। You know ਇੰਨਾ ਟਾਈਮ ਹੋ ਗਿਆ ਮੇਰੇ ਸੇਵਾ ਕਰਦੇ ਹੋਏ, ਕੰਮ ਕਰਦੇ ਹੋਏ ਆਪਣੇ ਕਲਾਇੰਟਸ ਦੇ ਨਾਲ, ਐਂਡ ਬਹੁਤ ਵੱਡੀ ਵਿਸ਼ ਸੀਗੀ। ਇਸ ਵਾਸਤੇ ਮਾਸਟਰ ਆਫ ਲਾਅ ਪੜ੍ਹਾਈ ਕੀਤੀ, ਇਸ ਵਾਸਤੇ ਸਾਰਾ ਕੁਝ ਕੀਤਾ ਕਿ ਅਸੀਂ ਸਾਡੇ ਕਲਾਇੰਟਸ ਨੂੰ, ਕਮਿਊਨਿਟੀ ਨੂੰ ਅੱਛੀ ਤਰ੍ਹਾਂ ਹੋਰ ਸੇਵਾ ਕਰ ਸਕਣ।
ਤੇ ਪਹਿਲੇ ਤੁਸੀਂ ਐਜ਼ ਅ ਮਾਈਗ੍ਰੇਸ਼ਨ ਏਜੰਟ ਕੰਮ ਕਰਦੇ ਸੀਗੇ ਤੇ ਹੁਣ ਤੁਸੀਂ ਇੱਕ ਲਾਇਰ ਬਣ ਗਏ ਹੋ, ਹੈਨਾ? ਬਹੁਤ ਵੱਡਾ ਨਾਂ ਹੋ ਜਾਂਦਾ ਹੈ। ਤੇ ਕਿਸ ਤਰ੍ਹਾਂ ਅਹ, ਕੀ ਚੇਂਜ ਫੀਲ ਕਰ ਰਹੇ ਹੋ?
um ਸਭ ਤੋਂ ਵੱਡੀ ਚੇਂਜਸ ਇਹ ਹੁੰਦੇ ਕਿ ਤੁਹਾਡੀ ਰਿਸਪੌਂਸਿਬਿਲਟੀ ਹੋਰ ਵੱਧ ਜਾਂਦੀ ਹੈਗੀ, ਓਕੇ, ਕਿਉਂਕਿ ਤੁਹਾਡੇ ਕੋਲ ਹੁਣ ਇਸ ਤਰ੍ਹਾਂ ਨਹੀਂ ਹੈਗਾ ਕਿ this is only one set migration law। ਤੁਹਾਡੇ ਉੱਤੇ ਲਾਇਰਸ the code of ethics ਵੀ ਲੱਗਦੇ ਹੈਗੇ। ਪਰ ਸਭ ਤੋਂ ਵੱਡੀ ਚੇਂਜਸ ਇਹ ਹੈਗੀ ਕਿ I am still the same PREETI KAUR, I am still the same person who ਜਿਹੜੀ ਲੋਕਾਂ, ਮੇਰੇ ਕਲਾਇੰਟਸ, ਕਮਿਊਨਿਟੀ ਦੇ ਨਾਲ ਰਹੀ, ਪਰ ਮੈਂ ਹੁਣ ਇਕਵਿਪਡ ਹਾਂ ਕਿ ਤੁਸੀਂ ਤੁਹਾਡੀ ਨਾ ਕੇਵਲ ਤੁਹਾਡੀ ਵੀਜ਼ਾ ਐਪਲੀਕੇਸ਼ਨਸ, ਨਾ ਕੇਵਲ ਤੁਹਾਡੀ ਏ ਆਰ ਟੀ ਅਪੀਲਸ, ਪਰ ਤੁਹਾਡਾ ਮੈਟਰ ਹੁਣ ਫੈਡਰਲ ਕੋਰਟ ਜਾਏਗਾ। ਮਾਈਗ੍ਰੇਸ਼ਨ ਲਾਅ ਦਾ ਕੋਈ ਮੈਟਰ ਮਿਨਿਸਟਰੀਅਲ ਇੰਟਰਵੈਂਸ਼ਨ ਹੁੰਦੇ ਹੈਗੇ, I am equipped ਕਿ ਮੈਂ ਤੁਹਾਨੂੰ ਸਪੋਰਟ ਕਰ ਸਕਦੀ ਹਾਂ, ਤੁਹਾਡੀ ਕਿਸੇ ਵੀ ਜਰਨੀ ਦੇ ਵਿੱਚ ਤੁਹਾਨੂੰ ਹੈਲਪ ਕਰ ਸਕਦੀ ਹਾਂ, ਤੁਹਾਡੇ ਨਾਲ ਖੜੀ ਰਹਿ ਸਕਦੀ ਹਾਂ।
ਪ੍ਰੀਤੀ ਜੀ, ਜਦੋਂ ਕਿਸੇ ਨੇ ਅਹ, ਕੋਈ ਕਿਸੇ ਦਾ ਮਤਲਬ ਕਿ ਮਾਈਗ੍ਰੇਸ਼ਨ ਮੈਟਰ ਹੁੰਦਾ, ਜਿਹੜਾ ਕਿ ਸਾਡੇ ਪੋਡਕਾਸਟ ਦਾ ਵੀ ਨਾਮ ਹੈ ਮਾਈਗ੍ਰੇਸ਼ਨ ਮੈਟਰਸ, ਜਿਹੜਾ ਕਲਾਇੰਟ ਹੁੰਦਾ ਉਹ ਕਹਿੰਦਾ ਕਿ ਮੈਂ ਮਾਈਗ੍ਰੇਸ਼ਨ ਏਜੰਟ ਕੋਲ ਜਾ ਰਿਹਾ, ਹੈ ਨਾ? ਤੇ ਹੁਣ ਉਹ ਕਹਿਣਗੇ ਕਿ ਮੈਂ ਮਾਈਗ੍ਰੇਸ਼ਨ ਲਾਇਰ ਕੋਲ ਜਾ ਰਿਹਾ, ਤੇ ਉਹਨਾਂ ਵਾਸਤੇ ਇੱਕ ਮੈਂ ਸੋਚਦੀ ਹਾਂ ਕਿ ਪਲੱਸ ਪੁਆਇੰਟ ਹੋਏਗਾ।
ਹਾਂਜੀ, ਇਹ ਬਹੁਤ ਵੱਡਾ ਪਲੱਸ ਪੁਆਇੰਟ ਹੁੰਦਾ ਹੈਗਾ, ਕਿਉਂਕਿ ਤੁਸੀਂ ਮਾਈਗ੍ਰੇਸ਼ਨ ਲਾਅ ਦੇ ਇਲਾਵਾ ਹੋਰ ਵੀ ਬਹੁਤ ਸਾਰੀ ਚੀਜ਼ਾਂ ਲਾਅ ਦੇ ਰਿਲੇਟਡ ਤੁਹਾਨੂੰ ਪਤਾ ਹੁੰਦੀ ਹੈਗੀ। ਜਿਸ ਤਰ੍ਹਾਂ ਅਸੀਂ ਕਦੀ ਕਦੀ ਗੱਲ ਕਰਦੇ ਕਿ ਬੱਚੇ ਆਉਂਦੇ ਹੈਗੇ, ਕਿਸੇ ਦੇ ਉੱਤੇ ਕੋਈ ਕ੍ਰਿਮੀਨਲ ਚਾਰਜ ਲੱਗਿਆ ਹੁੰਦਾ ਹੈਗਾ, ਤੇ ਅਸੀਂ ਉਹ ਸਾਰੇ ਚੀਜ਼ਾਂ ਨੂੰ ਸੋਚ ਕੇ, ਸਮਝ ਕੇ ਕੰਮ ਕਰ ਸਕਦੇ ਹਾਂ। ਤੇ ਨਾਲ ਤੁਸੀਂ ਹੋਰ ਕਦੇ ਵੀ ਮਿਨਿਸਟਰੀਅਲ ਇੰਟਰਵੈਂਸ਼ਨ ਹੋਇਆ ਜਾਂ ਸਬਮਿਸ਼ਨ ਕਰਨਾ ਹੋਇਆ ਫੈਡਰਲ ਕੋਰਟ ਦਾ, ਤੁਸੀਂ ਐਜ਼ ਅ ਲਾਇਰ ਹੀ ਅੱਗੇ ਜਾ ਸਕਦੇ ਹੋ। Migration agents are not allowed to represent. ਸਾਨੂੰ ਹੁੰਦਾ ਕੀ ਸੀਗਾ ਕਿ ਜ਼ਿਆਦਾ ਜਦੋਂ ਕੋਈ ਇੱਕ ਮੈਟਰ ਹੈਗਾ, ਏਆਰਟੀ ਅਪੀਲ ਨਹੀਂ ਜਿੱਤੀ, ਅਸੀਂ ਫੈਡਰਲ ਕੋਰਟ ਗਏ, ਸਾਨੂੰ ਬਾਹਰ ਤੋਂ ਲਾਇਰ ਨੂੰ you have to coordinate between a different firm ਕਿ ਹਾਂਜੀ, ਇਹ ਕਲਾਇੰਟ ਹੈਗਾ, ਇਹ ਸਟੋਰੀ ਹੈਗੀ।
hire ਕਰਨਾ।
ਪਰ ਕਦੀ ਕਦੀ ਨਾ ਕਲਾਇੰਟ ਸਾਨੂੰ ਜਾਣਦਾ ਹੈਗਾ ਦੋ ਤਿੰਨ ਸਾਲ ਤੋਂ, ਇਹ ਕੰਫਰਟੇਬਿਲਿਟੀ ਹੁੰਦੀ ਹੈਗੀ, ਅੱਗੇ ਕੇਸ ਨਹੀਂ ਉਨੀ ਹਿਸਾਬ ਨਾਲ ਹੈਂਡਲ ਹੋ ਜਾਂਦਾ, ਕਲਾਇੰਟ ਅਨਕੰਫਰਟੇਬਲ ਹੋ ਜਾਂਦਾ ਹੈ, ਕੁਝ ਹੋ ਜਾਂਦਾ ਹੈਗਾ।
ਹਾਂਜੀ।
ਤੇ ਉਹ ਹੁਣ ਇਹ ਹੈਗਾ ਕਿ ਸਾਡੀ ਐਟ ਹੋਮ ਇਨ ਸਰਵਿਸ ਸਾਰਾ ਅਲਾਉਂਸ ਹੈਗਾ, ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿ ਕੋਈ ਦੂਜਾ ਬੰਦਾ ਆ ਕੇ ਤੁਹਾਨੂੰ ਫੇਰ ਤੋਂ ਤੁਹਾਡਾ ਕੇਸ ਫਰੋਮ ਸਕ੍ਰੈਚ ਸਟਾਰਟ ਕਰਨਾ। ਅਸੀਂ ਇਕਵਿਪਡ ਹੈਗੇ ਸਾਰੇ ਸਬਮਿਸ਼ਨ ਕਰਨ ਵਾਸਤੇ।
ਹਾਂਜੀ, ਤੇ ਸੋ ਕਲਾਇੰਟਸ ਨੂੰ ਇੱਕ ਹੋਰ ਮਤਲਬ ਕਿ ਤੁਹਾਡੇ ਕੋਲੋਂ ਇੱਕ ਐਕਸਟਰਾ ਸਰਵਿਸ ਮਿਲ ਜਾਣੀ ਹੈ ਜਿਹੜੀ ਕਿ ਹੋਰ ਮਾਈਗ੍ਰੇਸ਼ਨ ਏਜੰਟਸ ਕੋਲੋਂ, ਸੌਰੀ ਟੂ ਸੇ, ਬਟ ਵੀ ਨਹੀਂ ਮਿਲ ਸਕਦੀ। ਉਹਨਾਂ ਨੂੰ ਬਾਹਰ ਜਾ ਕੇ ਇਹ ਵਾਲੀ ਸਰਵਿਸਿਜ਼ ਲੈਣੀਆਂ ਪੈਣਗੀਆਂ।
ਹਾਂਜੀ।
ਅੱਜ ਅਸੀਂ ਗੱਲ ਜਿਹੜੀ ਕਰਨੀ ਆ, ਉਹ ਕਰਨੀ ਆ ਕਿ ਜਦੋਂ ਸਟੂਡੈਂਟ ਵੀਜ਼ਾ ਤੇ ਸਟੂਡੈਂਟਸ ਹੁੰਦੇ ਨੇ ਤੇ ਉਹ ਸਹੀ ਗੱਲਾਂ ਤੇ ਬਹੁਤ ਕਰਦੇ ਨੇ, ਪਰ ਕਈ ਵਾਰੀ ਉਹਨਾਂ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ। ਅੱਜ ਅਸੀਂ ਉਹਨਾਂ ਗਲਤੀਆਂ ਬਾਰੇ ਗੱਲਬਾਤ ਕਰਾਂਗੇ ਤੇ PREETI KAUR ਜੀ ਕੋਲੋਂ ਪੁੱਛਾਂਗੇ ਕਿ ਕਿਹੜੀਆਂ ਉਹ ਛੋਟੀਆਂ ਜਾਂ ਵੱਡੀਆਂ ਗਲਤੀਆਂ ਹੋ ਸਕਦੀਆਂ ਜਿਹਦੇ ਕਰਕੇ ਸਾਡੇ ਪੀਆਰ ਦੇ ਵਿੱਚ ਜਾਂ ਸਿਟੀਜ਼ਨਸ਼ਿਪ ਲੈਣ ਦੇ ਵਿੱਚ, ਆਸਟ੍ਰੇਲੀਅਨ ਸਿਟੀਜ਼ਨਸ਼ਿਪ ਲੈਣ ਦੇ ਵਿੱਚ ਪ੍ਰੋਬਲਮਸ ਆ ਸਕਦੀਆਂ। ਪ੍ਰੀਤੀ ਜੀ, ਅੱਜ ਆਪਾਂ ਗਲਤੀਆਂ ਬਾਰੇ ਗੱਲ ਕਰਨੀ ਹੈ, ਹਨਾ, ਛੋਟੀਆਂ ਤੋਂ ਵੱਡੀਆਂ। ਤੇ ਪਹਿਲਾਂ ਆਪਾਂ ਛੋਟੀ ਜਿਹੀ ਗਲਤੀ ਦੀ ਗੱਲ ਕਰ ਲਈਏ ਕਿ ਕਿਹੜੀ ਕੋਈ ਛੋਟੀ ਜਿਹੀ ਗਲਤੀ ਹੋ ਸਕਦੀ ਹੈ ਜਿਹਦੇ ਕਰਕੇ ਉਹਨਾਂ ਦਾ ਕੇਸ ਖਰਾਬ ਹੋ ਸਕਦਾ ਹੈ।
ਛੋਟੀ ਛੋਟੀ ਕਰਕੇ ਤੇ ਬਹੁਤ ਸਾਰੀ ਗਲਤੀਆਂ ਹੋ ਸਕਦੀਆਂ ਹੈਗੀ, ਪਰ ਅਸੀਂ ਇੱਕ ਇੱਕ ਕਰਕੇ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਦੇਖਿਆ ਹੈਗਾ ਕਿ ਇਹ experience being fifteen years in the field ਕਿ ਟੈਕਨੀਕਲੀ ਇਮੀਗ੍ਰੇਸ਼ਨ ਅਲਾਉ ਕਰਦੀ ਹੈ ਕਿ ਤੁਹਾਡਾ ਸਟੂਡੈਂਟ ਵੀਜ਼ਾ ਐਕਸਪਾਇਰ ਹੋ ਗਿਆ, ਤੁਹਾਡੇ ਕੋਲ ਅਠਾਈ ਦਿਨ ਹੋਰ ਹੈਗੇ ਸਟੂਡੈਂਟ ਵੀਜ਼ਾ ਫੇਰ ਤੋਂ ਪਾਉਣ ਦੇ, ਤੁਸੀਂ ਔਨ ਸ਼ੋਰ ਕੋਈ ਸਟੂਡੈਂਟ ਵੀਜ਼ਾ ਪਾਣਾ ਹੈਗਾ ਤਾਂ। ਪਰ ਇਹ ਮੇਰੇ ਹਿਸਾਬ ਨਾਲ ਮੈਂ ਪਰਸਨਲੀ ਕਲਾਇੰਟ ਨੂੰ ਕਹਿੰਦੀ ਹਾਂ, ਤੁਸੀਂ ਇਹ ਕਦੇ ਨਾ ਕਰੋ। ਤੁਹਾਡਾ ਸਟੂਡੈਂਟ ਵੀਜ਼ਾ ਐਕਸਪਾਇਰ ਹੋਣ ਤੋਂ ਪਹਿਲਾਂ ਤੁਸੀਂ ਦੂਜਾ ਵੀਜ਼ਾ ਪਾ ਲਓ। ਕਿਉਂ? ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈਗੀ ਕਿ ਤੁਸੀਂ ਇੱਕ ਤਰ੍ਹਾਂ ਨਾਲ ਆਪਣਾ ਵੀਜ਼ਾ ਓਵਰਸਟੇ ਕਰ ਗਏ। ਦੂਜੀ ਕੇਸ, ਤੁਸੀਂ ਅਠਾਈ ਦਿਨ ਦੇ ਵਿੱਚ ਵੀਜ਼ਾ ਪਾ ਤਾਂ ਸਕਦੇ ਹੋ, ਪਰ ਜਦੋਂ ਤੁਹਾਡਾ ਬ੍ਰਿਜਿੰਗ ਵੀਜ਼ਾ ਆਣਾ, ਤੁਹਾਡੇ ਕੋਲ ਨਾ ਕੋਈ ਵਰਕ ਰਾਈਟਸ ਹੋਣੇ। ਸੋ ਯੋਰ ਐਕਸਪੀਰੀਅੰਸ, ਤੁਸੀਂ ਜਿੱਥੇ ਵੀ ਕੰਮ ਕਰ ਰਹੇ ਹੋ, it's going to come to a full stop. ਤੁਸੀਂ ਹੋਰ ਕੰਮ ਨਹੀਂ ਸਟੇਟ ਕਰ ਸਕਦੇ, ਤੁਹਾਡਾ ਐਕਸਪੀਰੀਅੰਸ ਸਟਾਪ ਹੋ ਜਾਣਾ। ਨਾਲ ਤੁਹਾਨੂੰ ਟਰੈਵਲ ਦੇ ਰਾਈਟਸ ਨਹੀਂ ਹੋਣੇ। ਜਿਸ ਤਰ੍ਹਾਂ ਤੁਸੀਂ ਘਰ ਕੋਈ ਐਮਰਜੈਂਸੀ ਹੋ ਗਈ, ਮਾਂ ਪਿਓ ਨੂੰ ਕੁਝ ਹੋ ਗਿਆ, ਤੁਸੀਂ ਟਰੈਵਲ ਨਹੀਂ ਕਰ ਸਕਦੇ। I will not ਸੇ ਕਿ ਬਿਲਕੁਲ ਨਹੀਂ ਹੁੰਦੇ, ਪਰ ਨੈਕਸਟ ਟੂ ਇੰਪੋਸੀਬਲ ਹੁੰਦੇ ਹੈਗੇ। ਫਿਰ ਤੁਸੀਂ ਸਮਝੋ ਕਿ ਤੁਸੀਂ ਵਰਕ ਕਰ ਰਹੇ ਹੋ, ਤੁਸੀਂ ਕਿਹੜੀ ਫੀਲਡ ਵਿੱਚ ਹੈਗੇ, ਸਟੂਡੈਂਟ ਦੇ ਵਿੱਚ ਆਪਣਾ ਵਰਕ ਐਕਸਪੀਰੀਅੰਸ ਗੈਦਰ ਕਰ ਰਹੇ ਹੋ, it it comes to a sudden stop. ਤੁਹਾਡੇ ਨਾਲ ਤੁਹਾਨੂੰ ਸਟ੍ਰੈਸ ਵੀ ਹੋਣਾ ਕਿਉਂਕਿ ਇਨਕਮ ਨਹੀਂ ਹੋਣੀ, ਨਾਲ ਤੁਹਾਡਾ ਵਰਕ ਐਕਸਪੀਰੀਅੰਸ ਸਟਾਪ ਹੋ ਜਾਣਾ ਤੇ ਅੱਗੇ ਦੀ ਜਿਹੜੀ ਪਲਾਨਿੰਗ ਹੈਗੀ ਉਹ ਸਾਰੀ ਦੀ ਸਾਰੀ ਖਰਾਬ ਹੋ ਜਾਣੀ ਕਿ ਤੁਸੀਂ ਕੀ ਕਰਨਾ। ਇਹ ਨਾਲ ਤੁਹਾਨੂੰ ਇਹ ਦੱਸਦਾ ਹੈਗਾ ਇਮੀਗ੍ਰੇਸ਼ਨ ਨੂੰ that you are not serious. Genuine student test, ਅਸੀਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ, ਤੁਸੀਂ ਇਹ ਫੇਲ ਕਰਨ ਦੀ you know chances ਹੁੰਦੇ ਹੀ ਅਗਲੇ ਵੀਜ਼ਾ ਦੇ ਵਿੱਚ ਕੁਐਸਚਨ ਕਰਨਗੇ। ਤੇ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਇਹੀ ਬੇਨਤੀ ਹੈ ਸ਼ਰੋਤਾਂ ਨੂੰ, ਤੁਸੀਂ ਸਟੂਡੈਂਟ ਵੀਜ਼ਾ ਹੋ, ਐਕਸਪਾਇਰ ਹੋਣ ਤੋਂ ਪਹਿਲਾਂ ਪਲਾਨਿੰਗ ਕਰੋ, ਜਾਗਰੂਕ ਰਹੋ ਤੇ ਸੋਚ ਸਮਝ ਕੇ ਅਗਲਾ ਵੀਜ਼ਾ ਟਾਈਮ ਐਕਸਪਾਇਰ ਹੋਣ ਤੋਂ ਪਹਿਲਾਂ ਪਾ ਦਿਓ।
ਪ੍ਰੀਤੀ ਜੀ, ਮੇਰੇ ਦਿਮਾਗ ਵਿੱਚ ਆ ਰਹੀ ਸੀ ਗੱਲ ਕਿ ਜਿਹੜੇ ਸਟੂਡੈਂਟਸ ਹੁੰਦੇ ਆ, ਹਾਲੇ ਇੰਨੀ ਮੈਚਿਓਰਿਟੀ ਨਹੀਂ ਹੁੰਦੀ, ਹਨਾ, ਜਿਹੜੀਆਂ ਆਪਾਂ ਇਹ ਸਾਰੀਆਂ ਗੱਲਾਂ ਕਰ ਰਹੇ ਆ, ਉਹ ਕਹਿਣਗੇ ਅੱਛਾ ਮੇਰੇ ਕੋਲ ਆਹ ਰਾਈਟਸ ਨਹੀਂ ਹੋਣਗੇ, ਕੋਈ ਗੱਲ ਨਹੀਂ, ਮੇਰੇ ਕੋਲ ਵਰਕ ਰਾਈਟਸ ਨਹੀਂ ਹੈਗੇ, ਕੋਈ ਗੱਲ ਨਹੀਂ, ਕਿਤੇ ਪਤਾ ਨਹੀਂ ਲੱਗਦਾ, ਕੋਈ ਨਹੀਂ, ਮੈਂ ਫੇਰ ਵੀ ਕੰਮ ਕਰੀ ਜਾਊਂਗਾ, ਹੈਨਾ? ਜਾਂ ਨਾਲ ਦੀ ਕਹਿੰਦੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨਹੀਂ, ਤੂੰ ਰਾਈਟਸ ਨਹੀਂ ਹੈਗੇ, ਕੰਮ ਫੇਰ ਵੀ ਕਰ ਲਾ। ਇਹਦੇ ਨਾਲ ਕਿੰਨੀ ਕੁ ਵੱਡੀ ਉਹ ਮੁਸੀਬਤ ਵਿੱਚ ਫਸ ਸਕਦੇ ਨੇ?
ਇਹ ਤੇ ਸਾਫ਼ ਸ਼ਬਦਾਂ ਵਿੱਚ ਸਾਡਾ ਇੰਗਲਿਸ਼ ਵਿੱਚ ਵਰਡ ਹੈਗਾ, ਇਲੀਗਲ ਕੰਮ ਹੈਗਾ, ਠੀਕ ਹੈ ਨਾ? ਤੁਸੀਂ ਨਾ ਹੀ ਕਰੋ ਤਾਂ ਵਧੀਆ ਹੈਗਾ। ਮੈਂ ਨਾ ਇੱਕ ਐਗਜ਼ਾਮਪਲ, ਵੈਰੀ ਸਿੰਪਲ ਐਗਜ਼ਾਮਪਲ, ਤੁਸੀਂ ਰੋਡ ਤੇ ਫਰੀਵੇ ਤੇ ਜਾ ਰਹੇ ਹੋ, ਤੁਹਾਡੇ ਸਾਹਮਣੇ ਟਰੱਕ ਹੈਗਾ, ਤੁਹਾਨੂੰ ਪਤਾ ਹੈਗਾ ਰੋੜੀ ਆ ਰਹੀ ਹੈ, ਤੁਹਾਡੀ ਕਾਰ ਪਿੱਛੇ ਹੈ, ਤੁਹਾਨੂੰ ਪਤਾ ਹੈਗਾ ਰੋੜੀ, ਤੁਸੀਂ ਚਲਾ ਰਹੇ ਹੋ, ਰੋੜੀ ਨੇ ਆ ਕੇ ਤੁਹਾਡੀ ਸਕਰੀਨ ਕ੍ਰੈਸ਼ ਕਰਨੀ, ਚਾਂਸਸ ਹੁੰਦੇ ਹੈਗੇ, ਹੋ ਸਕਦਾ ਹੈ ਤੁਹਾਨੂੰ ਹੋ ਜਾਣ। ਬੈਟਰ ਹੈ ਆਪਣੀ ਕਾਰ ਨੂੰ ਸਾਈਡ ਲੇਨ ਵਿੱਚ ਕਰ ਲਓ। ਇਸ ਤਰ੍ਹਾਂ ਹੀ ਇਸ ਤਰ੍ਹਾਂ ਦਾ ਕੰਮ ਨਾ ਕਰੋ। ਮੈਂ ਸਾਰਿਆਂ ਨੂੰ ਬੇਨਤੀ ਕਰਦੀ, ਤੁਸੀਂ ਪਲਾਨਿੰਗ ਨਾਲ ਚੱਲੋਗੇ, ਪਹਿਲਾਂ ਤੋਂ ਸੋਚ ਸਮਝ ਕੇ ਕਰੋਗੇ, ਸਹੀ ਐਡਵਾਈਸ ਲਓ। ਮੈਂ ਇਹ ਨਹੀਂ ਕਹਿੰਦੀ ਕਿ ਮੇਰੇ ਕੋਲ ਆਓ ਜਾਂ ਕਿਸੇ ਹੋਰ ਦੇ ਕੋਲ ਜਾਓ, ਸਹੀ ਐਡਵਾਈਸ ਲਓ, ਸੋਚ ਸਮਝ ਕੇ ਗੱਲ ਕਰੋ ਕਿ ਮਾਂ ਪਿਓ ਨੇ ਤੁਹਾਨੂੰ ਭੇਜਿਆ ਹੈਗਾ, ਥੋੜੀ ਉਮੀਦਾਂ ਹੈਗੀ, ਤੇ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੋ ਕਿ ਅੱਗੇ ਜਾ ਕੇ ਪ੍ਰੋਬਲਮ ਆ ਜਾਏ। ਦੇਖੋ, ਹੋ ਸਕਦਾ ਕੋਈ ਤੁਹਾਡੀ ਕੰਪਲੇਨ ਕਰਦੇ, ਫਿਰ ਕੀ ਹੋਣਾ, you know? ਪਰ ਨਾਲ ਹੀ ਨਾਲ ਤੁਸੀਂ ਕਹਿ ਰਹੇ ਹੋ ਤੁਸੀਂ ਕੈਸ਼ ਵਿੱਚ ਕੰਮ ਕਰ ਰਹੇ ਹੋ, ਕੁਝ ਨਹੀਂ ਹੁੰਦਾ ਕਰੀਏ, ਪਰ ਤੁਸੀਂ ਸਮਝੋ ਇਹ ਸਾਰਾ ਵਰਕ ਐਕਸਪੀਰੀਅੰਸ ਕਾਊਂਟ ਨਹੀਂ ਹੁੰਦਾ। ਤੇ ਤੁਸੀਂ ਅੱਜ ਦੇ ਟਾਈਮ ਤਾਂ ਚਲਾ ਲਿਆ, ਪਰ ਤੁਹਾਡੇ ਤੁਸੀਂ ਆਪਣੇ ਫਿਊਚਰ ਦੇ ਨਾਲ you know ਖਿਲਵਾੜ ਕਰ ਰਹੇ ਹੋ, ਸਿੰਪਲ ਸ਼ਬਦਾਂ ਵਿੱਚ।
ਹਾਂਜੀ, ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਦੋਂ ਤੁਹਾਡੇ ਕੋਲ ਟਰੈਵਲ ਰਾਈਟਸ ਨਹੀਂ ਹੋਣੇ ਤੇ ਰੱਬ ਨਾ ਕਰੇ ਕਿਤੇ ਕੋਈ ਤੁਹਾਨੂੰ ਟਰੈਵਲ ਕਰਨਾ ਪੈ ਜਾਂਦਾ, ਕੋਈ ਐਮਰਜੈਂਸੀ ਆ ਜਾਂਦੀ ਹੈ, ਤੇ ਫਿਰ ਤੁਸੀਂ ਕੀ ਕਰੋਗੇ?
ਹਾਂਜੀ, ਤੁਸੀਂ ਇੱਕ ਵਾਰੀ ਗਏ, ਜਾਣਾ ਪੈ ਗਿਆ, ਫਿਰ ਤੁਸੀਂ ਵਾਪਸ ਨਹੀਂ ਆ ਸਕਦੇ।
ਵਾਪਸ ਨਹੀਂ ਆ ਸਕਦੇ। ਅੱਛਾ, ਚਲੋ ਜੇ ਆਪਾਂ ਇਸ ਤਰ੍ਹਾਂ ਅਹ, ਸੋਚ ਵੀ ਲੈਂਦੇ ਆ ਕਿ ਕਿਸੇ ਨੇ ਇਸ ਤਰ੍ਹਾਂ ਦੀ ਗਲਤੀ ਕਰ ਵੀ ਲਈ, ਕੋਈ ਵਾਪਸ ਚਲਾ ਗਿਆ, ਤੇ ਫਿਰ ਉਹ ਕੀ ਕਦੀ ਵੀ ਵਾਪਸ ਨਹੀਂ ਆ ਸਕਦਾ ਜਾਂ ਕਿ ਉਹਦਾ ਪ੍ਰੋਸੈਸ ਜਿਹੜਾ ਉਹ ਲੰਬਾ ਹੋ ਜਾਏਗਾ?
ਮੈਂ ਅਗਰ ਆਪਣੇ ਪਰਸਨਲ ਰਾਏ ਵਿੱਚ ਕਵਾਂ, legally matters, you know like ਤੁਸੀਂ ਬੁੱਕਸ ਵਿੱਚ ਕਹਿ ਸਕਦੇ ਹੋ, ਨਹੀਂ ਤੁਸੀਂ ਅਪਲਾਈ ਕਰ ਸਕਦੇ ਹੋ, ਮਨਾ ਨਹੀਂ ਕਰਦੀ ਗਵਰਨਮੈਂਟ ਕਿ ਤੁਸੀਂ ਨਾ ਅਪਲਾਈ ਕਰੋ ਡਿਪਾਰਟਮੈਂਟ, ਪਰ ਆਉਣ ਦੇ ਚਾਂਸਸ ਨਹੀਂ ਹੁੰਦੇ। ਮੈਂ ਪਹਿਲਾਂ ਹੀ ਸਰੋਤਾਂ ਨੂੰ ਇਹ ਸਮਝਾਉਣਾ ਚਾਹੁੰਦੀ ਹਾਂ ਕਿ ਮੈਂ ਪਰਸਨਲੀ ਮੇਰੇ ਕਲਾਇੰਟਸ ਜਦੋਂ ਇਸ ਤਰ੍ਹਾਂ ਦੀ ਕੋਈ ਚੀਜ਼ ਦੇ ਵਾਸਤੇ ਆਉਂਦੇ, ਮੈਂ ਉਹਨੂੰ ਫਰੈਂਕਲੀ ਬੋਲਦੀ ਹਾਂ, ਤੁਸੀਂ ਵਰਸਟ ਕਮ ਵਰਸਟ ਦੇ ਵਾਸਤੇ ਤਿਆਰ ਹੋ ਜਾਓ। It's not easy ਜੋ ਤੁਸੀਂ ਸੋਚ ਰਹੇ ਹੋ। ਤੁਸੀਂ ਜਾ ਕੇ ਦੁਬਾਰਾ ਆਉਣਾ ਬਹੁਤ ਮੁਸ਼ਕਿਲ ਹੋ ਜਾਣਾ। ਪਹਿਲਾਂ ਸੋਚ ਸਮਝ ਕੇ ਕਦਮ ਲਓ। ਇੱਕ ਵਾਰੀ ਗਏ ਤੇ ਨਾ ਸਮਝੋ ਕਿ ਤੁਸੀਂ ਦੋ ਤਿੰਨ ਸਾਲ ਬਾਅਦ ਕਰ ਲੋਗੇ। ਫਿਰ you are in the same queue ਜਿੱਥੇ ਦੂਜੇ ਲੋਕੀ ਪਹਿਲਾਂ ਤੋਂ ਮਿਹਨਤ ਕਰਕੇ ਪਹੁੰਚੇ ਹੈਗੇ, ਹੈ ਨਾ? ਤੇ they will get more preference than your case.
Right, ਠੀਕ। ਅਹ ਕਈ ਅਹ ਮੈਨੂੰ ਲੱਗਦਾ ਕਿ ਮੈਂ ਸੁਣਨ ਵਿੱਚ ਵੀ ਆਉਂਦਾ ਕਿ ਅਮ, ਬੱਚੇ ਕਹਿੰਦੇ ਨੇ ਜੇ ਅਸੀਂ ਇੱਕ ਵਾਰੀ ਆਸਟ੍ਰੇਲੀਆ ਤੋਂ ਹੋ ਕੇ ਵਾਪਸ ਗਏ ਆ ਤੇ ਅਸੀਂ ਮਤਲਬ ਕਿ ਉਹਨਾਂ ਦੇ ਪ੍ਰਾਇਓਰਟੀ ਲਿਸਟ ਵਿੱਚ ਹੋਵਾਂਗੇ ਕਿ ਸਾਨੂੰ ਪ੍ਰਾਇਓਰਟਾਈਜ਼ ਕਰਾਂਗੇ। ਕੀ ਕਦੀ ਤੁਸੀਂ ਵੀ ਇਸ ਤਰ੍ਹਾਂ ਦਾ ਕੁਝ ਸੁਣਿਆ?
ਨਹੀਂ ਜੀ, ਇਸ ਵਾਸਤੇ ਮੈਂ ਸਾਰਿਆਂ ਨੂੰ ਕਹਿੰਦੀ, ਮੈਂ ਕਦੀ ਨਹੀਂ ਇਸ ਤਰ੍ਹਾਂ ਸੁਣਿਆ। You always have to understand ਕਿ ਤੁਹਾਡਾ ਕੇਸ ਬਾਈ ਕੇਸ ਬੇਸਿਸ ਹੈ। There is no speciality, everything, ਤੁਸੀਂ ਪੀਆਰ ਦੀ ਗੱਲ ਕਰਦੇ ਹੋ, everything is point tested and everything is your capability, qualification, experience. ਹੈਗੀ ਤੇ ਵਧੀਆ, ਨਹੀਂ ਹੈਗੀ, ਪਰ ਤੁਹਾਡੀ ਇਮੀਗ੍ਰੇਸ਼ਨ ਹਿਸਟਰੀ ਤੇ ਨਾਲ ਹੀ ਤੁਹਾਡੀ ਫੈਮਿਲੀ ਦੀ ਇਮੀਗ੍ਰੇਸ਼ਨ ਹਿਸਟਰੀ।
ਓਕੇ,
ਜਦੋਂ even if your brother and sister, ਮਾਂ ਭੈਣ ਭਰਾ ਇੱਥੇ ਰਹਿੰਦੇ, ਉਹ ਓਵਰਸਟੇ ਹੈ, ਉਹ ਵੀ ਤੁਹਾਨੂੰ ਇਫੈਕਟ ਕਰਦੀ ਆ। ਤੇ it's very important, ਸੋਚ ਸਮਝ ਕੇ ਕੰਮ ਕਰੋ।
ਓ ਓਕੇ ਜੀ। ਤੇ ਅ, ਅਸੀਂ ਛੋਟੀਆਂ ਮਿਸਟੇਕਸ ਦੀ ਤਾਂ ਗੱਲ ਕੀਤੀ ਹੈ, ਕੋਈ ਵੱਡੀ ਮਿਸਟੇਕ ਜਿਹੜੀ ਤੁਸੀਂ ਦੱਸਣੀ ਚਾਹੋ ਕਿ ਬੱਚੇ ਆਮ ਤੌਰ ਤੇ ਇਹ ਵਾਲੀ ਵੱਡੀ ਮਿਸਟੇਕ ਕਰ ਦਿੰਦੇ ਨੇ?
ਦੋ ਤਿੰਨ ਮਿਸਟੇਕ ਹੈਗੀ ਹੈਂਡ ਇਨ ਹੈਂਡ ਨਾਲ ਚੱਲਦੀ ਹੈਗੀ। ਪਹਿਲੀ ਮਿਸਟੇਕ ਤਾਂ ਮੈਂ ਦੇਖੀ ਹੈਗੀ, ਬੱਚੇ ਕੀ ਸੋਚਦੇ ਕਿ ਸਾਡਾ ਸਰਟੀਫਿਕੇਟ ਥ੍ਰੀ ਡਿਪਲੋਮਾ ਹੋ ਗਿਆ, ਹੁਣ ਅੱਗੇ ਗ੍ਰੈਜੂਏਟ ਡਿਪਲੋਮਾ ਹੈ, ਕੋਈ ਗੱਲ ਨਹੀਂ, ਸਿਕਸ ਮੰਥਸ is okay, ਫੇਰ ਸਟਾਰਟ ਕਰਾਂਗੇ, ਈ ਸੀ ਓ ਦੀ ਟਾਈਮਿੰਗ ਨਹੀਂ ਮੈਚ ਕਰਦੀ। ਪਰ ਤੁਹਾਡੀ ਵੀਜ਼ਾ ਦੀ, ਸਟੂਡੈਂਟ ਵੀਜ਼ਾ ਦੀ ਸਭ ਤੋਂ ਪਹਿਲੀ ਕੰਡੀਸ਼ਨ ਇਹ ਹੈਗੀ ਕਿ ਤੁਸੀਂ ਇਨਰੋਲਮੈਂਟ ਮੇਨਟੇਨ ਕਰਨੀ ਹੈ।
ਓਕੇ।
ਹੁਣ ਤੁਹਾਡੀ ਛੁੱਟੀਆਂ ਹੈਗੀ ਦਸੰਬਰ ਜਨਵਰੀ ਹੈ, ਥੋੜੀ ਇਨਟੇਕ ਦੇ ਵਿੱਚ ਮੈਕਸਿਮਮ ਤੀਹ ਡੇਜ਼ ਅਲਾਉਡ ਹੁੰਦੇ ਹੈਗੇ ਨੇ। ਐ ਨਹੀਂ ਕਿ ਤੁਸੀਂ ਸਰਟੀਫਿਕੇਟ ਥ੍ਰੀ ਡਿਪਲੋਮਾ ਦੇ ਬਾਅਦ ਛੇ ਮੰਥਸ ਦੀ, ਅੱਠ ਮਹੀਨੇ ਦੀ ਛੁੱਟੀ ਲੈ ਕੇ ਬੈਠੇ ਹੋ, ਕੁਝ ਨਹੀਂ ਹੋਣਾ ਨਾ। ਫਿਰ ਤੁਹਾਨੂੰ ਕੀ ਹੋਣਾ, ਜਾਂ ਤੇ ਕਿਸੇ ਨੂੰ ਪਤਾ ਨਹੀਂ ਚੱਲਣੀ ਤੁਸੀਂ ਸਟੂਡੈਂਟ ਵੀਜ਼ਾ ਨੈਕਸਟ ਪਾਣਾ ਜਾਂ ਹੋਰ ਕੋਈ ਵੀਜ਼ਾ ਪਾਣਾ, ਤੇ ਇਮੀਗ੍ਰੇਸ਼ਨ ਨੇ ਜੱਜ ਕਰਨਾ ਕਿ ਤੁਹਾਡੀ ਇਨਰੋਲਮੈਂਟ ਨਹੀਂ ਸੀਗੀ, ਜਾਂ ਤਾਂ ਸਿੰਪਲ ਤੁਹਾਨੂੰ ਇੱਕ ਕੈਂਸਲੇਸ਼ਨ ਦਾ ਨੋਟਿਸ ਆ ਜਾਣਾ ਸੈਕਸ਼ਨ ਇੱਕ ਸੌ ਛਿਆਸੀ ਦਾ ਕਿ ਤੁਸੀਂ ਆਪਣੀ ਸਟੂਡੈਂਟ ਇਨਰੋਲਮੈਂਟ ਮੇਨਟੇਨ ਨਹੀਂ ਕੀਤੀ, ਇੰਨੀ ਲੰਬੀ ਛੁੱਟੀਆਂ ਨਹੀਂ ਲੈਣੀ।
ਓਕੇ।
ਤੇ ਇਹ ਬਹੁਤ ਇੰਪੋਰਟੈਂਟ ਹੈਗੇ ਸਟੂਡੈਂਟਸ ਨੂੰ, ਸਰੋਤਾਂ ਨੂੰ ਇਹ ਸਮਝਣਾ ਕਿ ਇਹ ਜ਼ਿੰਮੇਵਾਰੀ ਤੁਹਾਡੀ ਹੈਗੀ, ਤੁਹਾਡੀ ਏਜੰਟ ਦੀ ਵੀ ਨਹੀਂ, ਤੁਹਾਡੇ ਕਾਲਜ ਦੀ ਵੀ ਨਹੀਂ, ਇਹ ਤੁਹਾਡੀ ਜ਼ਿੰਮੇਵਾਰੀ ਹੈਗੀ ਤੇ ਤੁਸੀਂ ਮੇਨਟੇਨ ਕਰਕੇ ਰੱਖੋ।
ਓਕੇ, ਤੇ ਇਹਨੂੰ ਹੀ ਅਸੀਂ ਮਤਲਬ ਕਿ ਕੋਰਸ ਲੋਡ ਜਾਂ ਫਿਰ ਅਟੈਂਡੈਂਸ ਦੀ ਜਿਹੜੀ ਮਿਸਟੇਕ ਬੱਚੇ ਬਣਾਉਂਦੇ ਆ, ਇਹਦੇ ਇਹੀ ਮਤਲਬ ਕਿ ਇਹਦੇ ਨਾਲ ਹੀ ਰਿਲੇਟ ਕਰਦੀ ਆ?
ਹਾਂਜੀ ਹਾਂਜੀ ਬਿਲਕੁਲ ਇਸ ਤਰ੍ਹਾਂ ਰਿਲੇਟ ਵੀ ਕਰ ਸਕਦੇ ਹੋ, ਕਿਉਂਕਿ ਕੀ ਹੁੰਦਾ ਹੈ ਕਿ ਬੱਚੇ ਸਮਝੋ ਅੱਜ ਪੜ੍ਹਾਈ ਕਰ ਰਹੇ ਨੇ, ਤੁਹਾਨੂੰ ਸਮੈਸਟਰ ਵਿੱਚ, ਤੁਸੀਂ ਬੈਚਲਰਸ ਕਰ ਰਹੇ ਹੋ, ਸਮੈਸਟਰ ਵਿੱਚ ਫੋਰ ਸਬਜੈਕਟਸ ਕਰਨੇ ਜ਼ਰੂਰੀ ਹੈਗੇ। ਬੱਚੇ ਨੂੰ ਲੱਗਾ ਮੈਂ ਤਿੰਨ ਕਰ ਲਵਾਂਗੀ। ਮੇਰੇ ਕੋਲ ਆਉਂਦੇ ਹੈ ਕੇਸ, ਜਦੋਂ ਉਹਨਾਂ ਦਾ ਫਿਨਿਸ਼ ਹੋ ਜਾਂਦਾ ਹੈ ਕੋਰਸ, ਬੋਲਦੇ ਕਿ ਮੈਨੂੰ ਹੁਣ ਛੇ ਮਹੀਨੇ ਹੋਰ ਚਾਹੀਦੇ। ਮੈਂ ਕਿਹਾ ਕਿਉਂ? ਬੋਲਦੇ ਅਸੀਂ ਤਿੰਨ ਸਮੈਸਟਰ ਕਰੇ। ਮੈਂ ਕਿਹਾ ਫਿਰ ਤੁਹਾਡੇ ਕੋਈ ਹੈਗਾ ਕੋਈ ਡਿਫਰਮੈਂਟ, ਸਸਪੈਂਸ਼ਨ ਹੈਗਾ, ਕੁਝ ਹੋਇਆ ਸੀਗਾ? ਬੋਲਦੇ ਹਾਂ ਮੈਂ ਬਾਹਰ ਸੀਗਾ, ਪਰ ਪੇਪਰ ਵਰਕ ਨਹੀਂ ਹੈਗਾ, ਨਾ ਇਨਫੋਰਮ ਕੀਤਾ, ਨਾ ਫਾਰਮਲ ਪ੍ਰੋਸੀਜਰ ਬਣਾਇਆ, ਬਸ ਕੰਮ ਸਬਜੈਕਟ ਲੈ ਲਏ ਬਿਨਾਂ ਕੁਝ ਸੋਚੇ ਸਮਝੇ। ਇਸ ਬਾਰੇ ਵੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਅਪਲਾਈ ਕਰਨਾ ਹੈਗਾ ਕਿ ਤੁਸੀਂ ਜਦੋਂ ਕਰੋ ਮੈਂਟਲ ਇਸ਼ੂ ਹੋ ਗਿਆ, ਹੈਲਥ ਇਸ਼ੂ ਹੋ ਗਿਆ, ਡੈਫਰਮੈਂਟ ਅਪਲਾਈ ਕਰੋ, ਕੋਰਸ ਲੋਡ ਕਮ ਲਓ। ਇਸ ਤਰ੍ਹਾਂ ਨਹੀਂ ਤੁਸੀਂ ਸੋਚੋ ਕਿ ਨਹੀਂ, ਮੈਂ ਚਾਰ ਦੀ ਜਗ੍ਹਾ ਦੋ ਕਰ ਲੈਣਾ, ਕੋਈ ਨਹੀਂ, ਮੈਂ ਅੱਗੇ ਕਰ ਲਾਂਗਾ। ਨਾ, ਫਿਰ ਤੁਸੀਂ ਅਗੇਨ ਵੀਜ਼ਾ ਦੀ ਕੰਡੀਸ਼ਨ ਦੀ ਉਲੰਘਣਾ ਕਰ ਰਹੇ ਹੋ ਤੇ ਫਿਰ ਤੁਹਾਨੂੰ ਹੋਰ ਅੱਗੇ ਜਾ ਕੇ ਪ੍ਰੋਬਲਮ ਆਣੀ ਕਿ ਕਿਉਂਕਿ ਤੁਸੀਂ ਆਪਣੀ ਪਹਿਲੇ ਵੀਜ਼ਾ ਦੀ ਕੰਡੀਸ਼ਨ ਤੋਂ ਨਹੀਂ ਮੇਨਟੇਨ ਕਰਿਆ ਤੇ ਇਮੀਗ੍ਰੇਸ਼ਨ ਕਹਿਣੀ ਹੁਣ ਪਹਿਲੀ ਵਾਰ ਤੇ ਕਰਿਆ ਨਹੀਂ ਤੁਸੀਂ, ਕੀ ਗਾਰੰਟੀ ਤੁਹਾਡੀ ਤੁਸੀਂ ਦੂਸਰੀ ਵਾਰ ਵੀ ਕਰੋਗੇ? ਇਸ ਵਾਸਤੇ ਮੁਸ਼ਕਿਲ ਬਹੁਤ ਆਉਂਦੀ ਹੈਗੀ। ਤੇ ਕੋਰਸ ਲੋਡ ਜਦ ਤੱਕ ਨਾ ਤੁਸੀਂ ਕਮ ਕਰੋ, ਨਾ ਤੁਸੀਂ ਇੰਕਰੀਜ਼ ਕਰੋ, ਜਦੋਂ ਤੱਕ ਤੁਹਾਡੀ ਕਾਲਜ ਤੋਂ ਅਪਰੂਵਲ ਨਾ ਆਏ, ਪ੍ਰੋਪਰ ਪ੍ਰੋਸੀਜਰ ਨਾ ਹੋਏ ਹੋਏ।
ਓਕੇ, ਤੇ ਅਟੈਂਡੈਂਸ ਜਿਹੜੀ ਆ ਕਿ ਉਹ ਅ, ਜ਼ਰੂਰ ਮੇਨਟੇਨ ਕਰੋ ਕਿ ਜਿੰਨੀ ਰਿਕੁਆਇਰਡ ਆ ਉਨੀ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ I think ਕਿ ਅ, ਪਹਿਲੀ ਚੀਜ਼ ਅਗਲੇ ਇਹੀ ਵੇਖਣਗੇ ਕਿ ਜਿਸ ਚੀਜ਼ ਲਈ ਤੁਸੀਂ ਆਏ ਹੋ ਕਿ ਉਹ ਹੀ ਨਹੀਂ ਕਰ ਰਹੇ ਤੇ ਉਹ ਅ, ਦੂਸਰੇ ਕੰਮ ਤੇ ਫਿਰ ਬਾਅਦ ਵਿੱਚ ਨਾ।
ਹਾਂਜੀ, ਹਾਂ। ਹਮ ਹਾਂਜੀ ਹਾਂਜੀ ਅਟੈਂਡੈਂਸ is very important. ਮੈਨੂੰ ਬਹੁਤ ਸਾਰੇ ਬੱਚੇ ਮਿਲਦੇ ਕਿ ਮੈਮ, ਕਾਲਜ ਤੇ ਕੋਰਸ ਪ੍ਰੋਗਰੈਸ ਤੇ ਚੱਲਦਾ ਹੈ, ਇਸ ਤਰ੍ਹਾਂ ਹੈਗਾ। ਮੈਂ ਕਹਿੰਦੀ ਤੁਸੀਂ ਅਟੈਂਡ ਕਰੋਗੇ ਤੇ ਤੁਸੀਂ ਕਲਾਸ ਸਮਝਾਓਗੇ, ਸਮਝੋਗੇ, ਤੁਸੀਂ ਪਾਸ ਕਰੋਗੇ।
ਹਾਂਜੀ
ਤੁਸੀਂ ਜਾਓਗੇ ਨਹੀਂ ਤੇ ਤੁਹਾਡਾ ਕੀ ਹੋਣਾ?
ਬਿਲਕੁਲ
ਤੁਸੀਂ ਜਿ- ਜਿਸ ਵਾਸਤੇ ਤੁਸੀਂ ਪੈਸੇ ਦੇ ਰਹੇ ਹੋ, ਤੁਹਾਡੀ ਐਜੂਕੇਸ਼ਨ ਵਾਹਿਗੁਰੂ ਨੇ ਬਹੁਤ ਮਿਹਰ ਕਰਕੇ ਤੁਹਾਨੂੰ ਦਿੱਤੀ ਕਿ ਪੂਰੀ ਕਰੋ ਤੇ ਆਪਣੀ ਲਾਈਫ ਵਿੱਚ ਅੱਗੇ ਵਧੋ।
ਜੀ। ਅ, ਪ੍ਰੀਤੀ ਜੀ, ਕਈ ਸਟੂਡੈਂਟਸ ਜਿਹੜੇ ਇੱਥੇ ਆਉਂਦੇ ਨੇ, ਉਹ ਆਲਰੇਡੀ ਮੈਰਿਡ ਹੁੰਦੇ ਨੇ ਜਾਂ ਫਿਰ ਜਦੋਂ ਸਟੂਡੈਂਟ ਆਉਂਦੇ ਨੇ, ਇੱਥੇ ਆ ਕੇ ਵਿਆਹ ਕਰਵਾ ਲੈਂਦੇ ਨੇ, ਤੇ ਉਹ ਅ, ਮਤਲਬ ਕਿ ਜਿਹੜੇ ਮੈਰਿਡ ਸਟੂਡੈਂਟਸ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਵੱਲੋਂ ਕੋਈ ਖਾਸ ਤੌਰ ਦੀਆਂ ਮਿਸਟੇਕਸ ਬਣਾਈਆਂ ਜਾਂਦੀਆਂ ਜਾਂ ਉਹਨਾਂ ਦੀ ਫੈਮਿਲੀ ਵੱਲੋਂ ਕੋਈ ਮਿਸਟੇਕਸ ਬਣ ਸਕਦੀਆਂ ਨੇ?
ਹੂੰ ਹਾਂਜੀ, ਇਹ ਮੈਰਿਡ ਕਪਲਸ ਦੀ ਨਾ ਦੋ ਸਭ ਤੋਂ ਵੱਡੀ ਗਲਤੀਆਂ ਹੁੰਦੀ ਹੈ। ਇੱਕ, ਉਹਨਾਂ ਦਾ ਰਿਲੇਸ਼ਨਸ਼ਿਪ ਸਟੇਟਸ ਦਾ ਡਿਕਲੇਰੇਸ਼ਨ ਤੇ ਨਾਲ ਉਹਨਾਂ ਦਾ ਕੋਈ ਬੇਬੀ ਹੋ ਗਿਆ ਤੇ ਉਹਨੂੰ ਅਪਡੇਟ ਨਹੀਂ ਕਰਦਾ।
ਹਾਂਜੀ ਹਾਂਜੀ। ਓਕੇ।
ਬੇਬੀ ਦੇ ਵਾਸਤੇ ਕੀ ਹੁੰਦਾ ਕਿ ਤੁਹਾਡਾ ਔਨਸ਼ੋਰ ਬੇਬੀ ਹੋਇਆ, you don't have to wait ਕਿ ਤੁਹਾਡਾ ਪਾਸਪੋਰਟ ਆਏ।
ਅੱਛਾ।
ਤੁਹਾਡਾ ਅਹ, ਜਦੋਂ ਬੱਚੇ ਦਾ ਇਮੀਗ੍ਰੇ ਬਰਥ ਸਰਟੀਫਿਕੇਟ ਆ ਜਾਂਦਾ ਹੈਗਾ ਲੋਕਲ ਅਥਾਰਟੀ ਤੋਂ, ਜਿਸ ਤਰ੍ਹਾਂ ਵਿਕਟੋਰੀਆ ਦੀ ਬਰਥ ਰਜਿਸਟਰੀ ਹੈਗੀ, ਜਦੋਂ ਉਹ ਆ ਜਾਏ, ਇਮੀਗ੍ਰੇਸ਼ਨ ਨੂੰ ਤੁਸੀਂ ਅਪਡੇਟ ਕਰ ਸਕਦੇ ਹੋ। You don't have to wait for passport ਤੇ ਤੁਹਾਡਾ visa for a newborn baby automatically attach ਹੋ ਜਾਂਦਾ ਹੈਗਾ।
ਓਕੇ। ਅੱਛਾ।
ਅਹ, ਪੈਸੇ ਦੀ ਪਰੇਸ਼ਾਨੀ ਨਹੀਂ ਹੁੰਦੀ ਉਹਦੇ ਵਿੱਚ ਨਾ।
ਓਕੇ।
ਬੱਚੇ ਕੀ ਕਰਦੇ, ਕਈ ਵਾਰੀ ਸੋਚਦੇ ਹਾਂ ਅਸੀਂ ਪਾਸਪੋਰਟ ਦਾ ਵੇਟ ਕਰਨਾ, ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ, ਇਨਫੋਰਮੇਸ਼ਨ ਨਹੀਂ ਹੈਗੀ ਪੂਰੀ।
ਹਾਂਜੀ।
ਫਿਰ ਉਹ ਕੀ ਕਰਦੇ ਨੇ, ਬੱਚਿਆਂ ਨੂੰ ਐਡ ਨਹੀਂ ਕਰਦੇ ਆਪਣੇ।
ਅੱਛਾ।
ਕਈ ਵਾਰੀ ਆਂਦੇ ਗਏ ਛੇ ਅੱਠ ਮੰਥਸ ਬਾਅਦ। ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਸਮਝ ਰਹੇ ਹੋ ਕਿ ਤੁਹਾਡਾ ਬੱਚਾ six to eight months without any visa status ਇੱਥੇ ਹੈਗਾ।
ਓਕੇ।
ਹੁਣ ਤੁਸੀਂ ਅਪਲਾਈ ਕਰੋਗੇ ਇਮੀਗ੍ਰੇਸ਼ਨ ਤੋਂ, ਹੋ ਸਕਦਾ ਇਮੀਗ੍ਰੇਸ਼ਨ ਨੇ ਕਹਿਣਾ ਕਿ ਔਨ ਸ਼ੋਰ ਨਹੀਂ ਹੋ ਸਕਦਾ, ਬਾਹਰ ਭੇਜੋ।
ਬਾਹਰ ਜਾਓ।
ਠੀਕ ਹੈ ਨਾ? ਫਿਰ ਤੁਹਾਡੀ ਹੋਰ ਖੱਜਲ ਖੁਆਰੀ ਬਣ ਜਾਣੀ ਫਿਰ ਤੋਂ।
ਹਾਂ, ਬਿਲਕੁਲ।
ਤਾਂ it's a very simple process. ਤੁਹਾਨੂੰ ਨਹੀਂ ਸਮਝ ਆ ਰਿਹਾ, ਇੱਕ ਤਿੰਨ ਇੱਕ ਅੱਠ ਅੱਠ ਇੱਕ ਇਮੀਗ੍ਰੇਸ਼ਨ ਦਾ ਨੰਬਰ ਹੈਗਾ, ਤੁਸੀਂ ਪੰਜਾਬੀ ਵਿੱਚ ਵੀ ਗੱਲ ਕਰ ਸਕਦੇ ਹੋ, ਕਾਲ ਕਰੋ। It's a very simple process, ਠੀਕ ਹੈ ਨਾ? ਆਰਾਮ ਨਾਲ ਕਰੋ। ਦੂਜੀ ਮੈਂ ਸਭ ਤੋਂ ਵੱਡੀ ਗੱਲ ਦੇਖੀ ਹੈਗੀ with married couples, um it's a very personal thing, it's not migration law related. ਤੁਹਾਡੀ ਲੜਾਈ ਹੋਈ, ਤੁਹਾਨੂੰ ਨਇਆ ਵੀਜ਼ਾ ਪਾਣਾ, ਤੁਸੀਂ ਸੈਪਰੇਟਡ ਲਿਖ ਦਿੱਤਾ।
ਆਲ ਰਾਈਟ, ਅੱਛਾ, ਠੀਕ ਠੀਕ।
ਫਿਰ ਤੁਸੀਂ ਸੋਚਣਾ ਹੀ ਨਹੀਂ ਕਿ ਇਹਦੇ ਰੀਪਰਕਸ਼ਨ ਕੀ ਹੋਣੇ, ਕਿ ਉਸ ਬੰਦੇ ਨੂੰ ਫਿਰ ਤੋਂ ਤੁਸੀਂ ਐਡ ਕਰਨਾ ਹੈ ਤੁਹਾਡੇ ਪਾਰਟਨਰ ਨੂੰ, you have to apply a new visa, pay new fees, ਜਦੋਂ ਤੁਹਾਡੀ ਇੱਕ ਹੀ ਫੇਜ਼, ਇੱਕ ਹੀ ਐਪਲੀਕੇਸ਼ਨ ਵਿੱਚ ਸਾਰੀ ਗੱਲਾਂ ਸ- ਹੋ ਸਕਦੀ ਸੀਗੀ।
ਹਾਂ। ਹਾਂਜੀ।
ਪਰ ਨਾਲ ਹੀ ਅਗਰ ਤੁਹਾਡੀ ਹੁਣ ਤੁਸੀਂ ਸੈਪਰੇਟਡ ਹੋ ਐਂਡ ਸੈਪਰੇਟਡ ਲਿਖਣਾ and then go into confusion and immigration ਤੁਹਾਨੂੰ ਹੋਰ ਐਵੀਡੈਂਸ ਮਿਲਦੇ। If you are not together, better ਹੈ ਕਿ ਉਹਦਾ ਲੀਗਲ ਸੋਲੂਸ਼ਨ ਲਓ, ਫੇਰ ਇਮੀਗ੍ਰੇਸ਼ਨ ਨੂੰ ਦੱਸ ਦੋ। ਇਸ ਤਰ੍ਹਾਂ ਨਾ ਕਰੋ ਕਿ ਅੱਜ ਅਸੀਂ ਇਹ ਹੈਗਾ ਮੇਰਾ ਮੈਰਿਟਲ ਸਟੇਟਸ, ਕੱਲ ਮੇਰਾ marital status. It creates lot of confusion. ਕਈ ਵਾਰੀ ਕੇਸ ਸਾਡੇ ਕੋਲ ਆਉਂਦੇ ਨੇ, ਸੈਕਸ਼ਨ ਛਪੰਜਾ ਨੋਟਿਸ ਬਾਰ-ਬਾਰ ਆ ਰਿਹਾ ਹੈਗਾ ਕਿਉਂਕਿ ਇਮੀਗ੍ਰੇਸ਼ਨ ਨੂੰ ਕਲੀਅਰ ਨਹੀਂ ਹੋ ਰਿਹਾ ਡਾਕੂਮੈਂਟਸ ਤੋਂ ਕਿ ਚੱਲ ਕੀ ਰਿਹਾ ਹੈਗਾ।
ਓਕੇ।
ਅਸੀਂ ਵੀ ਹੈਲਪ ਨਹੀਂ ਕਰ ਸਕਦੇ ਕਿਉਂਕਿ ਬੱਚਿਆਂ ਨੇ ਬਹੁਤ ਕਨਫਿਊਜ਼ਨ ਕਰ ਦਿੱਤੀ ਹੈਗੀ।
ਹਾਂਜੀ।
ਫਿਰ ਉਸ ਟਾਈਮ ਤੋਂ ਤੁਸੀਂ either you can go do this way or that way, ਕੋਈ ਮਿਡਲ ਦਾ ਰਸਤਾ ਨਹੀਂ ਹੁੰਦਾ।
ਓਕੇ।
ਹੂੰ
ਇਹਦੇ ਨਾਲ ਹੀ ਮੈਨੂੰ ਇੱਕ ਹੋਰ ਮੇਰੇ ਦਿਮਾਗ ਵਿੱਚ ਸਵਾਲ ਆ ਰਿਹਾ ਸੀਗਾ ਕਿ ਕਈ ਵਾਰੀ ਘਰ ਵਿੱਚ ਛੋਟੀ ਮੋਟੀ ਗੱਲ ਹੋ ਜਾਂਦੀ ਹੈ, ਹਨਾ, they are living happily, but ਕੋਈ ਛੋਟੀ ਮੋਟੀ ਗੱਲ ਹੋ ਗਈ ਤੇ ਡੋਮੈਸਟਿਕ ਵਾਇਲੈਂਸ ਦਾ ਕੇਸ ਬਣਾ ਲੈਂਦੇ ਆ, ਪੁਲਿਸ ਨੂੰ ਰਿਪੋਰਟ ਕਰ ਦਿੱਤੀ ਜਾਂ ਕਿਸ ਤਰ੍ਹਾਂ, ਤੇ ਕੀ ਅੱਗੇ ਜਾ ਕੇ ਬਾਅਦ ਵਿੱਚ ਫੇਰ ਇਕੱਠੇ ਹੋ ਜਾਂਦੇ ਆ, ਮਤਲਬ ਕੋਈ ਇੰਨਾ ਸੀਰੀਅਸ ਨਹੀਂ ਹੁੰਦਾ, ਬਸ ਉਹ ਉਸ ਮੋਮੈਂਟ ਤੇ ਮ- ਹੁੰਦਾ ਕਿ- ਲੱਗ ਰਿਹਾ ਹੁੰਦਾ ਕਿ ਚਲੋ ਮੈਂ ਇਹਨੂੰ ਡਰਾਉਣ ਵਾਸਤੇ ਜਾਂ ਕਿਸ ਤਰ੍ਹਾਂ ਵੀ ਪੁਲਿਸ ਨੂੰ ਰਿਪੋਰਟ ਕਰ ਦਿੱਤੀ। ਕੀ ਅੱਗੇ ਜਾ ਕੇ ਇਸ ਦਾ ਵੀ ਅਸਰ ਉਹਨਾਂ ਦੇ ਵੀਜ਼ੇ ਤੇ ਪਏਗਾ?
ਵੀਜ਼ੇ ਦੇ ਵਿੱਚ ਅਗਰ ਜਿੰਨਾ ਸਟਰੋਂਗ ਚਾਰਜੇਸ ਹੈਗੇ, ਕਿਉਂਕਿ ਜਦੋਂ ਤੁਸੀਂ ਡੋਮੈਸਟਿਕ ਵਾਇਲੈਂਸ ਦਾ ਕੇਸ ਕਰ ਰਹੇ ਹੋ ਤੇ ਪੁਲਿਸ ਦੀ ਬ- ਜ਼ਿੰਮੇਵਾਰੀ ਹੁੰਦੀ ਹੈ ਕਿ ਬੰਦੇ ਨੂੰ ਚਾਰਜ ਕਰਨਾ, ਕਿਸ ਤਰ੍ਹਾਂ ਚਾਰਜ ਹੋ ਰਹੇ ਨੇ, ਕਿਸ ਤਰ੍ਹਾਂ ਦਾ ਸੀਰੀਅਸ ਚਾਰਜੇਸ ਹੈਗਾ, ਇੰਟਰਵੈਂਸ਼ਨ ਆਰਡਰ ਲੱਗੇ ਹੈਗੇ ਕਿ ਨਹੀਂ ਲੱਗੇ ਹੈਗੇ, ਇਹ very case to case dependent ਹੈਗੇ। ਫਿਰ ਕੀ ਹੁੰਦਾ ਹੈ, ਕਈ ਵਾਰ ਚਾਰਜੇਸ ਸਟਰੋਂਗ ਹੈਗੇ ਤੇ ਤੁਹਾਡੇ ਫੈਡਰਲ ਪੁਲਿਸ ਚੈੱਕ ਵਿੱਚ ਦਿਖਦਾ ਹੈਗਾ ਕਿ ਕੀ ਹੋਇਆ, then you have to explain. It's very case by case basis. ਹੋ ਸਕਦਾ ਹੈਗਾ ਕਿ ਇੰਨਾ ਪ੍ਰੋਬਲਮ ਨਾ ਹੋਏ ਕਿ ਸਿੰਪਲ ਕਮਿਊਨਿਟੀ ਜਾਂ ਕੋਈ ਕੋਰਸ ਕਰਨ ਨੂੰ ਦੇ ਦਿੱਤਾ anger management the, it's in your A F P, ਪਰ ਤੁਸੀਂ ਸਮਝੋ ਇੱਕ ਵਾਰੀ ਤੁਸੀਂ ਆਪਣਾ ਪੁਲਿਸ ਕੇਸ ਬਣਾ ਲਿਆ, ਠੀਕ ਹੈ ਨਾ, it's like an F I R Indian terms ਦੇ ਵਿੱਚ।
ਬਣਾ ਲਿਆ। ਹਾਂਜੀ।
ਫਿਰ it's not ਕਿ ਤੁਸੀਂ ਹੋ ਗਿਆ ਕਿ ਨਹੀਂ ਹੋਇਆ ਕਿ ਅੱਗੇ ਨਹੀਂ ਆ, ਹੋ- ਅੱਗੇ ਜਾ ਕੇ ਜਦੋਂ ਤੁਹਾਡਾ ਟੀ ਆਰ ਹੋਇਆ, ਪੀ ਆਰ ਹੋਇਆ, ਇਹ ਸਾਰੀ ਚੀਜ਼ਾਂ ਆਣੀਆਂ ਸਾਹਮਣੇ।
ਹਾਂਜੀ।
ਮੇਬੀ ਤੁਹਾਨੂੰ ਸਟੂਡੈਂਟ ਵੀਜ਼ਾ ਦੇ ਵਿੱਚ ਇੰਨੀ ਮੁਸ਼ਕਿਲ ਨਾ ਹੋਏ, ਪਰ I am not saying don't report.
ਹਾਂਜੀ।
If you are in a problematic situation, please report ਕਰੋ, ਪਰ ਸੋਚ ਸਮਝ ਕੇ ਕਰੋ ਕਿ ਇਹ ਮਜ਼ਾਕ करने की चीज़ नहीं है।
हाँ, ਬਿਲਕੁਲ।
You know ਕਿ किसी को डराने की चीज़ नहीं। It's very serious implications ਜਦੋਂ ਤੁਸੀਂ ਆਸਟ੍ਰੇਲੀਆ ਦੇ ਵਿੱਚ you are not a citizen, you are on a visa, so abide by the law and rules to make sure ਕਿ ਤੁਹਾਡਾ ਪੁਲਿਸ ਕਲੀਅਰੈਂਸ ਕਲੀਨ ਹੋਏ।
Right.
ਅਗਰ ਤੁਸੀਂ ਨਹੀਂ ਕਰ ਸਕਦੇ ਤੇ I will say all everyone ਜਿਨ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ life the, sort it out before going to the next step. There are much easier way to do things, ਪਰ if you are not happy, you I have to say, you know being a woman, ਕਿ you know ਕਿ ਤੁਸੀਂ ਪਰੇਸ਼ਾਨ ਹੋ ਤੇ ਤੁਸੀਂ ਜ਼ਰੂਰ ਰਿਪੋਰਟ ਕਰੋ। Don't think about what's the repercussion ਕਿ ਵੀਜ਼ਾ ਨੂੰ ਕੀ ਹੋਣਾ।
ਹਾਂਜੀ, ਬਿਲਕੁਲ। ਅਮ, ਅ, ਪ੍ਰੀਤੀ ਜੀ, ਮੈਂ ਜਿਹੜਾ ਸਟੂਡੈਂਟ ਵੀਜ਼ਾ ਤੇ ਅ, ਆਸਟ੍ਰੇਲੀਆ ਵਿੱਚ ਰਹਿ ਰਿਹਾ ਹੁੰਦਾ ਆ, ਉਹਨੇ ਪਲਾਨ ਉਹਨੂੰ ਕਰਨਾ ਪੈਂਦਾ, ਕਿਉਂਕਿ ਅੱਗੇ ਜਾ ਕੇ ਜੇ ਆਪਾਂ ਪੀਆਰ ਲੌਜ ਕਰਨੀ ਆ ਜਾਂ ਫਿਰ ਆਪਾਂ ਪਲਾਨ ਕਰ ਰਹੇ ਹਾਂ ਕਿ ਅਸੀਂ ਅ, ਇੱਥੋਂ ਦੀ ਸਿਟੀਜ਼ਨਸ਼ਿਪ ਲੈਣੀ ਆ, ਉਹਦੇ ਵਾਸਤੇ ਕੋਰਸਸ ਜਿਹੜੇ ਨੇ ਉਹ ਕਈ ਵਾਰੀ ਚੇਂਜ ਕਰਨੇ ਪੈਂਦੇ ਨੇ ਅ, ਜਾਂ ਅ, ਕਿਤੋਂ ਕਈ ਵਾਰੀ ਕਈ ਸਟੂਡੈਂਟ ਸੁਣ ਸੁਣਾ ਕੇ ਵੀ ਕੋਰਸ ਚੇਂਜ ਕਰ ਲੈਂਦੇ ਨੇ, ਹਨਾ? ਇਹਦੇ ਰਿਲੇਟਡ ਤੁਸੀਂ ਕੀ ਕਹੋਗੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਪਲਾਨ ਕਰਨਾ ਚਾਹੀਦਾ ਤੇ ਜਿਹੜੇ ਕੋਰਸ ਚੇਂਜ ਕਰ ਰਹੇ ਨੇ ਉਹਦੇ ਰਿਲੇਟਡ ਕਿਸ ਤਰ੍ਹਾਂ ਦੀਆਂ ਗਲਤੀਆਂ ਬੱਚੇ ਕਰ ਲੈਂਦੇ ਨੇ?
ਪਹਿਲਾਂ ਅਸੀਂ ਕੋਰਸ ਚੇਂਜ ਰਿਲੇਟਡ ਗਲਤੀ ਕਰਦੇ ਨੇ, ਕਿਉਂਕਿ ਇਹ ਸਾਰੇ ਬੱਚਿਆਂ ਨੂੰ ਇਹ ਹੈਗਾ ਕਿ ਨਹੀਂ, ਛੇ ਮੰਥਸ ਹੋ ਗਏ ਪ੍ਰੋਵਾਈਡਰ, ਅਸੀਂ ਮੇਨ ਕੋਰਸ, ਪ੍ਰਿੰਸੀਪਲ ਕੋਰਸ, ਅਸੀਂ ਗੱਲ ਕੀਤੀ ਸੀਗੀ ਪਿਛਲੀ ਵਾਰ ਕਿ ਨਹੀਂ, ਅਸੀਂ ਚੇਂਜ ਕਰ ਸਕਦੇ ਹਾਂ। ਮੈਂ ਬੱਚਿਆਂ ਨੂੰ ਇਹ ਬਹੁਤ ਇੰਪੋਰਟੈਂਟ ਚੀਜ਼ ਸਮਝਾਉਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਸੋਚਦੇ ਹੋ ਕਿ ਮੈਂ ਪ੍ਰੋਵਾਈਡਰ ਚੇਂਜ ਕਰਨਾ, it's very important ਕਿ ਤੁਸੀਂ ਮੇਕ ਸ਼ੋਰ ਕਰੋ ਕਿ ਪ੍ਰੋਵਾਈਡਰ ਦੇ ਥਰੂ ਤੁਸੀਂ ਰਿਲੀਜ਼ ਲੈਟਰ ਲੈ ਲਓ।
ਤੁਹਾਨੂੰ ਕੀ ਲੱਗਦਾ ਕਿ ਅਸੀਂ ਮੈਂ ਨਏ ਐਜੂਕੇਸ਼ਨ ਪ੍ਰੋਵਾਈਡਰ ਦੇ ਕੋਲ ਚਲੇ ਜਾਣਾ ਹੈਗਾ, ਪਿੱਛੇ ਦਾ ਮੈਂ ਦੇਖਣਾ ਹੀ ਨਹੀਂ। ਹੁੰਦਾ ਕੀ ਹੈਗਾ ਕਿ ਜਦੋਂ ਤੱਕ ਤੁਹਾਨੂੰ ਰਿਲੀਜ਼ ਦੀ ਕੰਡੀਸ਼ਨ ਤੁਹਾਡੀ ਨਹੀਂ ਸੈਟੀਸਫਾਈ ਹੁੰਦੀ, ਤੁਹਾਡਾ ਨਇਆ ਪ੍ਰੋਵਾਈਡਰ ਜਿੱਥੇ ਜਿੱਥੇ ਜਾ ਰਹੇ ਹੋ, ਤੁਹਾਨੂੰ ਈ ਸੀ ਓ ਹੀ ਨਹੀਂ ਦੇ ਸਕਦਾ।
ਓਕੇ।
ਤੁਸੀਂ ਇੱਥੇ ਕਲਾਸਿਸ ਛੱਡ ਦਿੱਤੀ, ਉੱਥੇ ਤੁਹਾਨੂੰ ਈ ਸੀ ਓ ਹੀ ਨਹੀਂ ਮਿਲੀ। ਇੱਥੇ ਤੁਹਾਡੀ ਕਲਾਸਿਸ ਛੱਡ ਗਈ, ਤੁਸੀਂ ਫੀ ਨਹੀਂ ਪੇ ਕਰ ਰਹੇ, ਕੈਂਸਲ ਹੋ ਜਾਣੀ ਹੈ ਇਨਰੋਲਮੈਂਟ। ਤੇ ਬੜੀ ਇੰਪੋਰਟੈਂਟ ਚੀਜ਼ ਹੈਗੀ ਸਮਝਣਾ ਕਿ ਇਨਰੋਲਮੈਂਟ ਕੈਂਸਲ ਹੋਣਾ ਇਹ ਦਾ ਮਤਲਬ ਨਹੀਂ ਹੈਗਾ ਕਿ ਤੁਹਾਨੂੰ ਰਿਲੀਜ਼ ਲੈਟਰ ਨਹੀਂ ਚਾਹੀਦਾ। Enrollment cancellation is never equal to release letter. ਤੁਹਾਨੂੰ ਰਿਲੀਜ਼ ਲੈਟਰ ਫੇਰ ਵੀ ਜ਼ਰੂਰਤ ਪੜ ਜਾਂਦੀ ਹੈਗੀ ਲੈਣ ਦੀ। ਤੇ ਮੇਕ ਸ਼ੋਰ ਕਰੋ ਕਿ ਤੁਹਾਨੂੰ ਫਰਸਟ ਪ੍ਰੋਵਾਈਡਰ ਨੂੰ ਕਹੋ ਕਿ ਮੈਨੂੰ ਇੱਥੇ ਜਾਣਾ ਹੈਗਾ, ਮੈਨੂੰ ਰਿਲੀਜ਼ ਲੈਟਰ ਦਿਓ। ਪ੍ਰੋਸੀਜਰ ਫੋਲੋ ਕਰੋ। ਛੇ ਮੰਥਸ ਦੇ ਬਾਅਦ ਹੋ ਸਕਦਾ ਤੁਹਾਨੂੰ ਰਿਲੀਜ਼ ਦੀ ਜ਼ਰੂਰਤ ਨਾ ਪੜੇ, ਜਦੋਂ ਤੁਹਾਡਾ ਪ੍ਰਿੰਸੀਪਲ ਕੋਰਸ ਪੂਰਾ ਦੇ ਵਿੱਚ ਹੋ ਤੁਸੀਂ। ਲੇਕਿਨ ਫਿਰ ਵੀ ਨੋਟੀਫਾਈ ਕਰਕੇ ਜਾਓ ਕਿ ਤੁਹਾਡੀ ਇਹ ਮੈਂ ਇੱਥੇ ਜਾ ਰਿਹਾ ਹੈਗਾ, ਮੈਂ ਪੜ੍ਹਨ ਜਾ ਰਿਹਾ ਹੈਗਾ, ਮੈਨੂੰ ਇਸ ਤਰ੍ਹਾਂ ਜਾਣਾ ਹੈਗਾ, ਬਸ ਮੇਰਾ ਇਨਰੋਲਮੈਂਟ ਇੱਥੇ ਕੈਂਸਲ।
ਓ
ਫਿਰ ਤੁਹਾਨੂੰ ਕੋਈ ਰਿਪਰਕਸ਼ਨ ਨਹੀਂ ਹੁੰਦੀ। ਕਈ ਵਾਰੀ ਹੁੰਦਾ ਕਿ ਬੱਚੇ ਫੀ ਨਹੀਂ ਪੇ ਕਰਦੇ, ਉਹਨਾਂ ਨੂੰ ਰਿਕਵਰੀ ਦੇ ਨੋਟਿਸ ਆ ਜਾਂਦੇ, ਕਿਉਂਕਿ ਉਹ ਕੰਟਰੈਕਟ ਵਿੱਚ ਹੈਗੇ ਪਹਿਲੇ ਪ੍ਰੋਵਾਈਡਰ ਦੇ ਵੀ।
ਹਾਂਜੀ।
ਤੇ ਰਿਲੀਜ਼ ਲੈਟਰ ਲਓ ਤੇ ਫਿਰ ਦੂਜੀ ਇਨਰੋਲਮੈਂਟ ਲਓ, ਤੇ ਨਾਲ ਮੇਕ ਸ਼ੋਰ ਕਰੋ ਕਿ ਜਦੋਂ ਤੁਸੀਂ ਚੇਂਜ ਕਰ ਰਹੇ ਹੋ, ਤੁਹਾਡਾ ਲੈਵਲ ਆਫ ਕੋਰਸ, ਅਸੀਂ ਪਹਿਲੀ ਵਾਰ ਗੱਲ ਕੀਤੀ ਸੀ ਕਿ ਨੀਚੇ ਨਾ ਜਾਏ, ਜਿੱਥੇ ਹੈਗਾ ਲੈਵਲ ਸੇਮ ਲੈਵਲ ਤੇ ਕਰੋ ਇੱਕ ਜਾਂ ਫਿਰ ਉੱਤੇ ਜਾਓ। ਪਰ ਚੇਂਜ ਕਰਨ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਗੱਲ ਇਹ ਹੈਗੀ, ਇਹ ਸੋਚੋ ਕਿ ਤੁਸੀਂ ਕਿਉਂ ਚੇਂਜ ਕਰ ਰਹੇ ਹੋ। ਮੇਰੇ ਦੋਸਤ ਨੇ ਚੇਂਜ ਕੀਤਾ, ਮੈਂ ਵੀ ਚੇਂਜ ਕਰਨਾ, ਇਹ ਤੇ ਕੋਈ ਜ਼ਰੂਰਤ ਹੈਗੀ ਨਹੀਂ।
ਹਾਂਜੀ, ਹਾਂ ਬਿਲਕੁਲ।
ਤੁਸੀਂ ਪਲਾਨ ਕਰਕੇ ਚਲੋ, ਕਿਉਂਕਿ ਹੁੰਦਾ ਕੀ ਹੈਗਾ ਕਿ ਜਦੋਂ ਅਸੀਂ ਸ਼ੈਫ ਦਾ ਐਗਜ਼ਾਮਪਲ ਲੈਂਦੇ ਆ, ਤੁਸੀਂ ਸਰਟੀਫਿਕੇਟ ਤਿੰਨ ਐਂਡ ਚਾਰ ਕੀਤਾ, ਤੁਸੀਂ ਸੋਚਿਆ ਮੈਂ ਟੀ ਆਰ ਲੈ ਲਵਾਂ, ਸ਼ੈਫ ਤੇ ਬਣ ਗਿਆ। ਪਰ ਐਨਜ਼ੈਸਕੋ ਕਹਿੰਦਾ ਹੈਗਾ ਕਿ ਤੁਹਾਨੂੰ ਡਿਪਲੋਮਾ ਕਰਨਾ ਜ਼ਰੂਰੀ ਹੈਗਾ to become a chef. Later on ਤੁਸੀਂ ਇੰਪਲੋਇਰ ਸਪਾਂਸਰਸ਼ਿਪ ਦਾ ਸੋਚੋ। ਤੇ ਇਸ ਵਾਸਤੇ ਪਲਾਨ ਕਰੋ, ਕਿਉਂਕਿ ਹੁਣ ਤੁਸੀਂ ਸਰਟੀਫਿਕੇਟ ਤਿੰਨ ਚਾਰ ਕਰਕੇ ਜਦੋਂ ਤੁਸੀਂ ਜੰਪ ਕਰ ਗਏ ਟੀ ਆਰ ਦੇ, ਫਿਰ ਤੁਸੀਂ ਦੁਬਾਰਾ ਸਟੂਡੈਂਟ ਵੀਜ਼ਾ ਨਹੀਂ ਪਾ ਸਕਦੇ, ਤੁਹਾਡਾ ਸਟਾਪ ਲੱਗ ਜਾਂਦਾ ਹੈ।
ਓ ਓਕੇ, ਅੱਛਾ।
ਇਸ ਵਾਸਤੇ ਟੀ ਆਰ ਦੇ ਵਿੱਚ ਚਾਰ ਸੌ ਪਚਾਸੀ ਵੀਜ਼ਾ ਦੇ ਵਿੱਚ ਜਾਣ ਵਾਸਤੇ ਤੁਹਾਨੂੰ ਇੰਨੀ ਖਲਬਲੀ ਨਹੀਂ ਹੋਣੀ ਚਾਹੀਦੀ। ਪਹਿਲਾਂ ਤੁਸੀਂ ਪਲਾਨ ਕਰੋ ਕਿ ਤੁਹਾਡਾ ਜਿੰਨਾ ਐਕਸਪੀਰੀਅੰਸ ਐਂਡ ਸਕਿੱਲਸ ਹੈਗੇ, ਹੋ ਗਏ ਕਿ ਨਹੀਂ ਹੋ ਗਏ, ਫਿਰ ਸੋਚੋ ਕਿ ਅੱਗੇ ਕੀ ਕਰਨਾ ਹੈਗਾ। ਐਂਡ ਇਹਦੀ ਪਲਾਨਿੰਗ ਨਾ, it's not at ਦਾ ਕਿ ਤੁਸੀਂ ਐਂਡ ਵਿੱਚ ਆ ਕੇ ਕਰੋ, ਪਹਿਲਾਂ ਤੋਂ ਕਰੋ।
ਓਕੇ,
You know ਤੁਸੀਂ ਜਦੋਂ ਸਰਟੀਫਿਕੇਟ ਤਿੰਨ ਕਰ ਰਹੇ ਹੋ, ਸੋਚ ਕੇ ਚੱਲੋ ਕਿ ਮੇਰਾ ਕਿੰਨਾ ਐਕਸਪੀਰੀਅੰਸ ਹੋਣਾ, ਮੈਨੂੰ ਹੋਰ ਕੀ ਕਰਨਾ, ਮੈਨੂੰ ਹੋਰ ਕੋਈ ਕੋਰਸ ਕਰਨਾ। ਕਈ ਵਾਰੀ ਬੱਚੇ ਸਪੈਸ਼ਲਿਸਟ ਕੋਈ ਕੋਰਸ ਕਰਦੇ ਨੇ ਕਿ ਅਸੀਂ ਏਸ਼ੀਅਨ ਕੁਕਰੀ ਦੇ ਵਿੱਚ ਆ ਜਾਣ, ਕਿ ਅਸੀਂ ਇਸ ਤਰ੍ਹਾਂ ਦਾ ਕਰ ਸਕਣ, you know you know ਬੜਾ ਲਾਇਸੈਂਸ ਲੈ ਸਕਣ, ਡਿਪਲੋਮਾ ਕਰਨਾ ਚਾਹੁੰਦੇ ਕਿ ਬਿਲਡਿੰਗ ਕੰਸਟਰਕਸ਼ਨ ਦਾ, ਨਾਲ ਕੈਡ ਕਰ ਲੈਂਦੇ ਨੇ।
ਹਾਂਜੀ ਹਾਂਜੀ ਜੀ।
ਤੇ ਪਹਿਲਾਂ ਸਟਾਰਟ ਕਰਕੇ ਰੱਖੋ, ਫਿਰ ਤੁਸੀਂ ਚਾਰ ਸੌ ਪਚਾਸੀ ਤੇ ਤੋਂ ਕੋਲ ਜਾਓ ਫਿਰ, ਕਿਉਂਕਿ ਤੁਹਾਡਾ ਵਰਕ ਐਕਸਪੀਰੀਅੰਸ ਤੁਹਾਡੀ ਸਕਿੱਲਸ ਨੂੰ ਫਿਰ ਹੋਰ ਅੱਗੇ ਲੈ ਕੇ ਜਾਣਾ।
ਰਾਈਟ। ਪ੍ਰੀਤੀ ਜੀ, ਮੈਂ ਮੈਂ ਸੋਚ ਰਹੀ ਸੀ ਕਿ ਜਦੋਂ ਕੋਈ ਆਸਟ੍ਰੇਲੀਆ ਦੇ ਵਿੱਚ ਸਟੂਡੈਂਟ ਵੀਜ਼ਾ ਤੇ ਐਂਟਰ ਕਰਦਾ ਹੈ ਨਾ, ਤੇ ਉਹ ਕਿਸੇ ਇਮੀਗ੍ਰੇਸ਼ਨ ਲਾਇਰ ਦੇ ਨਾਲ ਜਾਂ ਕਿਸੇ ਇਮੀਗ੍ਰੇਸ਼ਨ ਏਜੰਟ ਦੇ ਨਾਲ, ਉਦੋਂ ਤੋਂ ਹੀ ਉਹਨੂੰ ਇਨ ਟੱਚ ਰਹਿਣਾ ਚਾਹੀਦਾ? ਕੁਛ ਵੀ ਉਹ ਕਰਨ ਲੱਗਦਾ ਕਿ ਕੋਰਸ ਚੇਂਜ ਕਰਨਾ ਆ ਜਾਂ ਕੋਈ ਵੀ ਆਪਣੇ ਵੀਜ਼ਾ ਦੇ ਵਿੱਚ ਕੋਈ ਵੀ ਚੇਂਜ ਕਰ ਰਿਹਾ, ਤੇ ਉਹਨੂੰ ਪਹਿਲਾਂ ਸਲਾਹ ਲੈ ਲੈਣੀ ਚਾਹੀਦੀ ਹੈ?
ਇਹ ਤਾਂ ਬਹੁਤ ਇੰਪੋਰਟੈਂਟ ਗੱਲ ਹੈਗੀ ਸ਼ਮਾ ਜੀ, ਜੋ ਤੁਸੀਂ ਮੇਰੇ ਹਿਸਾਬ ਨੂੰ ਸਾਰੇ ਬੰਦਿਆਂ ਨੂੰ ਪਹਿਲਾਂ ਆ ਕੇ ਇੱਕ ਵਾਰੀ ਸਲਾਹ ਲੈਣੀ ਚਾਹੀਦੀ। Professional advice is very very important. ਤੁਹਾਡੀ ਲਾਈਫ ਦੇ ਅੱਗੇ ਦੀ ਸਾਰੀ ਪ੍ਰੋਬਲਮਸ ਦਾ ਪਹਿਲਾਂ ਤੋਂ ਹੀ ਸੋਲੂਸ਼ਨ ਹੋ ਸਕਦਾ ਹੈਗਾ। ਤੁਸੀਂ ਪੁੱਛ ਕੇ ਚੱਲੋ ਐਂਡ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਹੈਗਾ ਕਿ ਇਹ ਪ੍ਰੋਬਲਮ ਦਾ ਇਹ ਸੋਲੂਸ਼ਨ ਹੈਗਾ। ਮੇਰੇ ਇਲਾਵਾ ਹੋਰ ਵੀ ਲੋਕੀ ਹੈਗੇ ਜੋ ਬੜੇ ਪਿਆਰ ਨਾਲ ਸੇਵਾ ਕਰਦੇ ਹੈਗੇ। ਨਾਲ ਜਾ ਕੇ ਪੁੱਛੋ, ਦੋ ਤਿੰਨ ਲੋਕਾਂ ਨੂੰ ਪੁੱਛੋ, ਤੁਹਾਨੂੰ ਸਮਝ ਵੀ ਜਾਵੇ। ਨਹੀਂ ਹੁੰਦੀ ਕਲੈਰਿਟੀ, ਕਾਲ ਕਰ ਲਓ ਇਮੀਗ੍ਰੇਸ਼ਨ ਨੂੰ। ਉਹਨਾਂ ਨੇ ਇਹ ਤਾਂ ਨਹੀਂ ਕਹਿਣਾ, ਹਾਂ ਕਦੀ ਵਾਰੀ ਕਹਿ ਰਹੇ ਨੇ ਕਿ ਜਦੋਂ ਤੁਸੀਂ ਇਮੀਗ੍ਰੇਸ਼ਨ ਐਡਵਾਈਸ ਮਾਈਗ੍ਰੇਸ਼ਨ ਏਜੰਟ ਤੋਂ ਲਓ, ਪਰ you can clarify still, you can ask them.
ਹਾਂਜੀ ਹਾਂਜੀ
ਪਰ ਅਸੀਂ ਹੈਗੇ, ਬਹੁਤ ਸਾਰੇ ਲੋਕ ਹੈਗੇ ਹੋਰ ਜੋ ਮੈਂ ਹਮੇਸ਼ਾ ਕਹਿੰਦੀ ਕਿ ਮੈਂ ਵੀ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਆਈ ਸੀਗੀ, ਮੈਂ ਵੀ ਬਹੁਤ ਵਾਰੀ ਫੋਨ ਕੀਤੇ ਸੀਗੇ, ਮੈਨੂੰ ਆਨਸਰ ਨਹੀਂ ਮਿਲੇ।
ਹਾਂਜੀ ਆਲਰਾਈਟ,
ਮੇਰਾ ਸਭ ਤੋਂ ਪਹਿਲਾਂ ਇਹੀ ਕੰਮ ਹੁੰਦਾ ਹੈਗਾ ਕਿ ਨਹੀਂ, ਮੈਨੂੰ ਨਹੀਂ ਮਿਲੇ, ਕਦੇ ਮੈਂ ਅੱਜ ਹੁਣ ਕਿਸੇ ਹੋਰ ਨੂੰ ਆਨਸਰ ਕਰ ਸਕਾਂ ਜੇ ਮੇਰੇ ਪੋਜੀਸ਼ਨ ਤੇ ਖੜ੍ਹਾ ਹੈਗਾ।
ਹਾਂ ਬਿਲਕੁਲ, ਹਾਂਜੀ
ਤੇ ਵੀ ਆਈ ਆਲਵੇਸ ਸੇ, ਤੁਸੀਂ ਹਮੇਸ਼ਾ ਪਲਾਨ ਕਰਕੇ ਸੋਚ ਸਮਝ ਕੇ ਚੱਲੋ, ਕਿਉਂਕਿ ਇਹ ਟਾਈਮ ਤੁਹਾਡਾ ਕਦੀ ਨਹੀਂ ਆਉਣਾ ਐਂਡ ਮਾਂ ਪਿਓ ਦੇ ਗਏ ਹੋਏ ਪੈਸੇ ਵੀ ਕਦੀ ਨਹੀਂ ਆਣੇ ਫਿਰ।
ਬਿਲਕੁਲ, ਕਿਉਂਕਿ ਮੈਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਤੁਸੀਂ ਸ- ਸਹੀ ਸਲਾਹ ਲਈ ਆ ਤੇ ਤੁਹਾਡਾ ਥੋੜ੍ਹੇ ਪੈਸਿਆਂ ਵਿੱਚ ਕੰਮ ਸਰ ਜਾਣਾ, ਤੇ ਜੇ ਬਿਨਾਂ ਸਲਾਹ ਤੋਂ ਅਸੀਂ ਸੋਚਦੇ ਹਾਂ ਕਿ ਨਹੀਂ ਮੈਂ ਆਪੇ ਕਰ ਲੈਣਾ, ਜਾਂ ਮੇਰੇ ਫਰੈਂਡ ਦਾ ਇਸ ਤਰ੍ਹਾਂ ਹੋਇਆ ਸੀ, ਉਹਨੇ ਅ, ਉਹਦਾ ਠੀਕ ਹੋ ਗਿਆ ਸੀਗਾ, ਤੇ ਹੋ ਸਕਦਾ ਕਿ ਤੁਹਾਡਾ ਜਿਹੜਾ ਖਰਚਾ ਆ ਉਹ ਜ਼ਿਆਦਾ ਵੱਧ ਜਾਵੇ।
ਹੂੰ ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਤੇ ਪ੍ਰੀਤੀ ਜੀ, ਅ, ਨਵੀਂ ਜ਼ਿੰਦਗੀ ਨਵੇਂ ਸਫ਼ਰ ਦੀ ਤੁਹਾਨੂੰ ਬਹੁਤ-ਬਹੁਤ ਇੱਕ ਵਾਰੀ ਮੁਬਾਰਕਬਾਦ, ਤੇ ਤੁਹਾਨੂੰ ਬਹੁਤ ਇਹਦੇ ਵਿੱਚ ਸਫਲਤਾ ਮਿਲੇ, ਸਾਡੀਆਂ ਇਹੀ ਸ਼ੁਭਕਾਮਨਾਵਾਂ ਨੇ। ਤੇ ਅਗਲੇ ਪੋਡਕਾਸਟ ਵਿੱਚ ਫਿਰ ਨਵੇਂ ਇਸ਼ੂਜ਼, ਨਵੇਂ ਟਾਕਸ ਕਰਾਂਗੇ, ਤੇ ਹੁਣ ਆਪਾਂ ਲਈਏ ਇਜਾਜ਼ਤ।
ਹਾਂਜੀ, thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।